ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਮਾਲਵਾ ਕਬੱਡੀ ਅਪਡੇਟ ਫੇਸਬੁੱਕ ਪੇਜ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕਿ ਇੱਕ ਉਹ ਇਨਸਾਨ ਦੇ ਨਾਲ ਜੋ ਅਕਸਰ ਖੇਡ ਗਰਾਊਂਡਾਂ ਦੇ ਵਿੱਚ ਮਿਲਦਾ ਸਾਨੂੰ, ਵੱਖ-ਵੱਖ ਤਰ੍ਹਾਂ ਦੀਆਂ ਆਵਾਜ਼ਾਂ ਕੱਢਦਾ, ਜਸਪਾਲ ਹੰਸ। ਜਸਪਾਲ, ਕੀ ਹਾਲ ਆ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸੁਣਾਓ, ਕੀ ਹਾਲ ਆ?
ਸਭ ਵਧੀਆ, ਤੂੰ ਸੁਣਾ?
ਪਰਿਵਾਰ ਠੀਕ ਠਾਕ ਆ?
ਸਭ ਵਧੀਆ, ਕਿਰਪਾ।
ਹੋਰ ਸੁਣਾ, ਅੱਜ ਕਿਵੇਂ ਮੁਲਾਕਾਤ ਹੋਈ?
ਅੱਜ ਵੈਸੇ ਹੀ ਮੁਲਾਕਾਤ ਹੋ ਗਈ ਤੇਰੇ ਨਾਲ। ਤੂੰ ਅਕਸਰ ਖੇਡ ਗਰਾਊਂਡਾਂ ਦੇ ਵਿੱਚ ਆਵਾਜ਼ਾਂ ਕੱਢਦਾ ਵੱਖ-ਵੱਖ।
ਇਹ ਖੇਡ ਗਰਾਊਂਡ ਦੀ ਗੱਲ ਜੀ, ਦੇਵੀ ਦਿਆਲ ਜੀ ਵੀ ਕਹਿੰਦੇ ਹੁੰਦੇ ਨੇ ਵੀ ਇਹ ਕਈਆਂ ਦੇ ਘਰ ਚਲਾਉਂਦੀ ਆ। ਜਿਹੜੀ ਖੇਡ ਕਬੱਡੀ ਆ, ਇਹ ਮਿੱਠੜੀ ਕਬੱਡੀ ਆ, ਇਹ ਜੰਗ ਕਬੱਡੀ ਵੀ ਕਹਿ ਦਈਏ ਵੀ ਨਵੇਂ ਅੱਜ ਕੱਲ੍ਹ ਮੁੰਡੇ ਖੇਡਦੇ ਨੇ, ਉਹਨਾਂ ਲਈ ਵੀ ਆ। ਤੇ ਦੇਵੀ ਦਿਆਲ ਕਹਿੰਦੇ ਹੁੰਦੇ ਸੀ ਕੁੱਬਿਆਂ ਵਾਲੇ ਵੀ ਜਦੋਂ ਇਹ ਕਬੱਡੀ ਭਾਂਡਿਆਂ ਤੰਗਾ ਸੀਵਤ ਦੀ, ਉਸ ਟਾਈਮ ਦਾ ਮੈਂ ਲੱਗਿਆ ਹੋਇਆ ਇਸ ਲਾਈਨ ਦੇ ਵਿੱਚ।
ਪਿੰਡ ਕਿਹੜਾ ਗਾ ਜਸਪਾਲ ਤੇਰਾ?
ਮੇਰਾ ਪਿੰਡ ਆ ਹਰਿਓਂ ਬਾਲਿਓਂ।
ਇਹ ਕਿੱਥੇ ਕੁ ਪੈਂਦਾ?
ਜ਼ਿਲ੍ਹਾ ਲੁਧਿਆਣਾ, ਸ਼ਹਿਰ ਸਮਰਾਲਾ।
ਫੈਮਿਲੀ ਦੇ ਵਿੱਚ ਕੌਣ ਕੌਣ ਹੈਗਾ?
ਮੇਰਾ ਭਰਾ, ਮੇਰੀ ਦੀਦੀ ਤੇ ਮੇਰਾ ਭਾਈ, ਮੇਰੀ ਭਰਜਾਈ ਤੇ ਮੰਮੀ ਡੈਡੀ।
ਠੀਕ ਆ। ਇਹ ਲਾਈਨ ਦੇ ਵਿੱਚ ਕਿਵੇਂ ਹੋਇਆ ਆਉਣਾ?
ਅਕਸਰ ਮੈਂ ਆਪਣੇ ਉਸਤਾਦ ਜੀ ਗੁਰਦੇਵ ਢਿੱਲੋਂ ਜੀ ਕੋਲੋਂ ਸਿੱਖਦਾ ਹੁੰਦਾ ਸੀ ਭਜਨੇ ਅਮਲੀ ਨੂੰ। ਦੁਨੀਆ ਜਾਣਦੀ ਹੈ, ਪੂਰਾ ਵਰਲਡ ਜਾਣਦਾ ਵੀ ਕਾਮੇਡੀ ਦੇ ਕਿੰਗ ਬਾਦਸ਼ਾਹ ਸੀ ਭਜਨਾ ਅਮਲੀ ਜੀ, ਗੁਰਦੇਵ ਢਿੱਲੋਂ ਜੀ। ਤੇ ਉਹਨਾਂ ਕੋਲੋਂ ਮੈਂ ਤਲੀਮ ਲੈਂਦਾ ਸੀ ਸਿੱਖਣ ਦੀ, ਆਵਾਜ਼ਾਂ ਕੱਢਣ ਦੀ ਵੀ ਕਿੱਦਾਂ ਕਿੱਦਾਂ ਆਵਾਜ਼ਾਂ ਕੱਢਾਂ। ਤੇ ਉਹ ਮੈਨੂੰ ਤਲੀਮ ਦਿੰਦੇ ਰਹਿੰਦੇ ਸੀ। ਤੇ ਪਹਿਲੀ ਆਵਾਜ਼ ਮੈਂ ਜੋਗਰਾਜ ਗੱਗੂ ਗਿੱਲ ਤੇ ਅਨੇਕਾਂ ਹੀ ਮੇਲ ਮਿੱਤਰ, ਅਨੇਕਾਂ ਹੀ 90 ਆਵਾਜ਼ਾਂ ਦੇ ਕਲਾਕਾਰਾਂ ਦੇ ਵਿੱਚ ਮੈਂ 90 ਆਵਾਜ਼ਾਂ ਕੱਢਦਾ ਰਿਹਾ।
ਪਹਿਲੀ ਵਾਰ ਕਿੱਥੇ ਮਿਲੇ ਭਜਨੇ ਅਮਲੀ ਨੂੰ?
ਭਜਨੇ ਅਮਲੀ ਨੂੰ ਪਹਿਲੀ ਵਾਰ ਮਿਲਿਆ ਨੂਰਪੁਰੇ ਮਾਛੀਵਾੜੇ ਸਾਹਿਬ ਦੇ ਕੋਲ, ਤੇ ਉੱਥੇ ਸਟੇਜ ਲੱਗੀ ਹੋਈ ਸੀ। ਜਦੋਂ ਮੈਂ ਉਹਨਾਂ ਦੀ ਹੂਬਹੂ ਨੂੰ ਆਵਾਜ਼ ਕੱਢਦਾ ਸੀ, ਉਹਨਾਂ ਨੇ ਮੈਨੂੰ ਇੱਕ ਬੇਨਤੀ ਕਰੀ ਸੀ ਵੀ ਤੂੰ ਮੇਰੇ ਚੁਟਕਲੇ ਨਾ ਬੋਲਿਆ ਕਰ ਤੇ ਤੂੰ ਪੁਰਾਣੇ ਚੁਟਕਲੇ ਬੋਲਿਆ ਕਰ, ਮੇਰੇ ਨਵੇਂ ਨਾ ਬੋਲਿਆ ਕਰ। ਚਲੋ ਇਦਾਂ ਹੀ ਬੀਤਦੇ ਬੀਤਦੇ ਫਿਰ ਸਾਡਾ ਕੁਰਾਲੀ ਮੈਂ ਬਣਾਉਣਾ ਚਾਹੁੰਦਾ ਸੀ ਆਪਣਾ ਗੁਰੂ, ਵੀ ਮੇਰਾ ਉਸਤਾਦ ਕੋਈ ਹੋਵੇ, ਮੇਰੀ ਮੁਕਤੀ ਹੋਵੇ ਤੇ ਮੈਂ ਆਪਣਾ ਗੁਰੂ ਬਣਾਵਾਂ। ਫਿਰ ਉਹ ਕੁਰਾਲੀ ਇੱਕ ਵਿਸ਼ਵਕਰਮਾ ਪ੍ਰੋਗਰਾਮ ਹੁੰਦਾ, ਉੱਥੇ ਮੈਨੂੰ ਮਿਲੇ ਤੇ ਉੱਥੇ ਉਹਨਾਂ ਨੇ ਹਾਮੀ ਭਰਤੀ, ਕਹਿੰਦਾ ਵੀ ਅੱਜ ਤੋਂ ਬਾਅਦ ਮੇਰਾ ਜਸਪਾਲ ਹੰਸ ਸ਼ਾਗਿਰਦ ਆ, ਮੇਰਾ ਪੁੱਤ ਆ, ਮੇਰਾ ਇਹ ਪਿਆਰਾ ਜਿਹਾ ਪੁੱਤ ਆ। ਤੇ ਮੈਂ ਜਦ ਤੋਂ ਹੀ ਮੈਂ ਆਪਣਾ ਗੁਰੂ ਉਹਨਾਂ ਨੂੰ ਦਿਲੋਂ।
ਗੱਲਬਾਤ ਹੁੰਦੀ ਰਹਿੰਦੀ ਆ?
ਗੱਲਬਾਤ ਉਹਨਾਂ ਦੇ ਨੰਬਰ ਨਹੀਂ ਮਿਲਦੇ ਤੇ ਜਦ ਤੋਂ ਕੈਨੇਡਾ, ਜਦੋਂ ਇੰਡੀਆ 'ਚ ਸੀ, ਪੰਜਾਬ 'ਚ ਸੀ, ਜਦ ਤੱਕ ਗੱਲਬਾਤ ਹੁੰਦੀ ਰਹਿੰਦੀ ਸੀ। ਜਦੋਂ ਉਹ ਬਾਹਰ ਚਲੇ ਗਏ, ਬਿਮਾਰ ਹੋ ਗਏ, ਉਸ ਕਰਕੇ ਮੈਨੂੰ ਨਾ ਫੋਨ ਨਾ ਕਾਲ ਕੋਈ ਵੀ ਨਹੀਂ ਲੱਗਦੀ।
ਠੀਕ ਹੈ। ਤੁਸੀਂ ਗਰਾਊਂਡਾਂ ਦੇ ਵਿੱਚ ਹੁੰਦੇ ਹੋਗੇ ਅਕਸਰ, ਚਾਹੇ ਨੇੜੇ ਹੋਵੇ ਚਾਹੇ ਦੂਰ ਹੋਵੇ, ਕਿਵੇਂ ਪਹੁੰਚਦੇ ਹੋ? ਜਿਵੇਂ ਰਾਤ ਤੁਸੀਂ, ਮੈਂ ਮਿਲਿਆ ਤੁਹਾਨੂੰ, ਤੁਸੀਂ ਰਾਤ 9-10 ਵਜੇ ਉੱਥੇ ਸੀਗੇ, ਪਰ ਅੱਜ ਸਾਝਰੇ ਇੱਥੇ ਆ ਗਏ। ਕਿਵੇਂ ਆਉਂਦੇ ਹੋ, ਬੱਸਾਂ ਦੇ ਵਿੱਚ ਜਾਂ ਕਿਵੇਂ?
ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਗਰੀਬੀ ਇੱਕ ਹੈ ਤਾਂ ਦਲਦਲ ਆ। ਇਹ ਬੜੀ ਉਸ ਟਾਈਮ ਦਾ, ਜਿੱਥੇ ਟਾਈਮ ਬਾਈ ਹਰਜੀਤ ਤੇ ਬਾਜੇਖਾਨਾ, ਉਹ ਮੈਂ ਖੁਦ ਖੇਡਦੇ ਦੇਖੇ ਨੇ, ਖੁਦ ਉਹਨਾਂ ਦੀਆਂ ਖੇਡਾਂ ਦੇਖੀਆਂ ਨੇ। ਬਾਈ ਜਿਹੜੇ ਬਾਜਾਖਾਨੇ ਦੇ ਹਰਜੀਤ ਜੀ ਬਰਾੜ, ਤੇ ਉਹਨਾਂ ਦੀਆਂ ਖੇਡਾਂ ਵੀ ਦੇਖੀਆਂ ਨੇ। ਮੈਨੂੰ ਬਚਪਨ ਤੋਂ ਸ਼ੌਂਕ ਸੀ। ਮੈਂ ਲਿਸ਼ਕਾਰਾ ਪ੍ਰੋਗਰਾਮ 'ਚ ਆ ਤੇ ਬੀਨ ਵਜਾਉਂਦਾ ਹੁੰਦਾ ਗਲ ਨਾਲ। ਲਿਸ਼ਕਾਰਾ ਪ੍ਰੋਗਰਾਮ 'ਚ ਨਿਰਮਲ ਜੋੜੇ ਨੇ ਮੈਨੂੰ ਲਿਆਂਦਾ। ਲਿਸ਼ਕਾਰਾ ਪ੍ਰੋਗਰਾਮ 'ਚ ਮੈਂ ਇੱਕ ਦੋ ਵਾਰੀ ਆਇਆ, ਉਹ ਤੋਂ ਬਾਅਦ ਬੱਲੇ ਬੱਲੇ ਚੈਨਲ ਆਇਆ ਸੀ ਉਹ 'ਤੇ। ਤੇ ਅਨੇਕਾਂ ਹੀ ਮੈਂ ਗਰੀਬੀ ਦੀ ਤੁਸੀਂ ਗੱਲ ਕਰੀ ਆ ਵੀ ਇੱਕ ਮੇਰਾ ਦੋਸਤ ਆ, ਮੈਨੂੰ ਉੱਥੇ ਦਿੱਲੀ ਧਰਨੇ ਤੇ ਮਿਲਿਆ ਸੀ, ਬਲਵੀਰ ਥਾਂਦੀ ਜੀ, ਉਹਨਾਂ ਨੇ ਮੈਨੂੰ ਮੋਟਰਸਾਈਕਲ ਦਿੱਤਾ। ਉਸ ਮੋਟਰਸਾਈਕਲ ਤੇ ਚਾਹੇ ਮੈਂ ਸਮਰਾਲੇ ਤੋਂ ਪੈਸੇ ਫੜ ਕੇ, ਮੰਗ ਕੇ, ਤੇਲ ਪਵਾ ਕੇ ਮੈਂ ਆਪਣੇ ਲੋਕਾਂ ਦਾ ਮਨੋਰੰਜਨ ਕਰਨ ਆਈਦਾ। ਫਿਰ ਵੀ ਲੋਕ ਜਿਹੜੇ ਕਲੱਬ ਵਾਲੇ ਨੇ ਇਹੀ ਕਹਿੰਦੇ ਨੇ ਬਿਰਤੀ ਕਰਤੱਵ ਨੇ। ਕਈ ਵਾਰੀ ਤਾਂ ਟਾਈਮ ਹੀ ਨਹੀਂ ਮਿਲਦਾ ਯਾਰ, ਕਈ ਵਾਰੀ ਤਾਂ ਮਿੰਨਤਾਂ ਬਹੁਤ ਕਰੀਦੇ ਨੇ, ਉੱਕਣੇ ਖਾਲੀ ਮੁੜਨਾ ਪੈਂਦਾ, ਦਿਲ ਬਹੁਤ ਦੁਖੀ ਹੋ ਜਾਂਦਾ ਵੀ ਮੈਂ ਤਾਂ ਲੋਕਾਂ ਨੂੰ ਹਸਾਉਣਾ ਚਾਹੁੰਦਾ, ਲੋਕਾਂ ਦੇ ਢਿੱਡੀ ਪੀੜਾ ਪਾਉਣਾ ਚਾਹੁੰਦਾ, ਤੇ ਅੱਜ ਮੈਂ ਖਾਲੀ ਇਸ ਦਰਬਾਰ, ਖਾਲੀ ਗਰਾਊਂਡ 'ਚ ਮੁੜਿਆ ਤੇ ਇੱਦਾਂ ਹੋ ਜਾਂਦਾ।
ਸਾਥ ਮਿਲਦਾ ਕਈ ਵਾਰ ਕਮੇਟੀਆਂ ਦਾ?
ਹਾਂ, ਸਾਥ ਕਈ ਵਾਰੀ ਬਹੁਤ ਸਾਥ ਮਿਲਦਾ ਜੀ। ਢੁੱਡੀਕੇ, ਰਾਜਾ ਢੁੱਡੀਕੇ, ਉੱਥੇ ਮੈਂ ਪ੍ਰੋਗਰਾਮ ਕਰਨ ਗਿਆ, ਬੰਦੇ ਨੇ ਐਲਾਨ ਕਰਤਾ, ਕਹਿੰਦਾ ਵੀ ਇਹਨੂੰ 2500 ਰੁਪਈਆ, 1500 ਮੇਰੇ ਵੱਲੋਂ। ਤੇ ਇੱਦਾਂ ਮੈਨੂੰ ਸਾਥ ਮਿਲਦਾ ਰਿਹਾ। ਦੇਵੀ ਦਿਆਲ ਜੀ ਨੇ ਬਹੁਤ ਸਾਥ ਦਿੱਤਾ ਤੇ ਸਾਡੇ ਸਮਰਾਲਾ ਸ਼ਹਿਰ ਦੀ ਰਾਮਲੀਲਾ ਨੇ, ਮੈਂ ਰਾਮਲੀਲਾ 'ਚ ਵੀ ਆਵਾਜ਼ਾਂ ਕੱਢਦਾ ਰਿਹਾ ਤੇ ਸਮਰਾਲੇ ਸ਼ਹਿਰ ਦੀ ਰਾਮਲੀਲਾ ਨੇ ਵੀ ਮੈਨੂੰ ਸਾਥ ਦਿੱਤਾ।
ਇਹ ਤੋਂ ਆਵਾਜ਼ਾਂ ਕੱਢਣ ਤੋਂ ਬਿਨਾਂ ਹੋਰ ਕੀ ਕੰਮ ਕਰਦੇ ਹੋਗੇ?
ਮੈਂ ਪਹਿਲਾਂ ਫੈਕਟਰੀ ਲੱਗ ਗਿਆ ਸੀ ਕਿੱਟੀ ਦੇ ਵਿੱਚ, ਫਿਰ ਕਿਸਾਨੀ ਧਰਨਾ ਆ ਗਿਆ, ਉਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਮੂਹਰੇ ਅੱਗੇ ਸਾਰਿਆਂ ਤੋਂ ਮੈਂ ਮੂਹਰੇ ਅੱਗੇ ਇੱਕ ਸਾਲ ਲਈ, ਸਾਰੇ ਵਾਪਸ ਆ ਗਏ ਸੀ, ਮੈਂ ਇੱਕ ਸਾਲ ਲਈ ਝਾੜੂ ਝਾੜੂ ਮਾਰ ਕੇ ਦਿੱਲੀ ਸਾਫ਼ ਕਰਕੇ ਫਿਰ ਮੈਂ ਮੁੜ ਕੇ ਆਇਆ। ਵੀ ਇਹ ਨਾ ਕਹਿ ਦੇਣ ਵੀ ਪੰਜਾਬੀ ਗੰਦ ਪਾ ਕੇ ਚਲੇ ਗਏ ਦਿੱਲੀ ਦੇ ਵਿੱਚ, ਤੇ ਧਰਨੇ ਤੇ ਬੈਠੇ ਸੀ। ਮੈਂ ਉੱਥੇ ਝਾੜੂ ਝਾੜੂ ਮਾਰ ਕੇ ਫਿਰ ਜਦੇ ਆਇਆ।
ਕਿਸੇ NRI ਨੇ ਜਾਂ ਕਿਸੇ ਕਮੇਟੀ ਨੇ ਜਾਂ ਕਿਸੇ ਮੁੱਖ ਪ੍ਰਬੰਧਕ ਨੇ ਕਦੇ ਬਾਂਹ ਫੜੀ, ਕਦੇ ਪੁੱਛਿਆ ਵੀ ਘਰੇ ਕੀ ਚੀਜ਼ ਹੈ, ਕੀ ਨਹੀਂ ਹੈ?
ਨਹੀਂ ਜੀ, ਇੱਦਾਂ ਕੋਈ ਨਹੀਂ ਪੁੱਛਦਾ ਹੁੰਦਾ ਕਿਸੇ ਨੂੰ, ਜਮਾਂ ਹੀ ਨਹੀਂ। ਕਿਸੇ ਦਾ ਲੈਣ ਦੇਣ ਹੈ ਉਹ ਨਹੀਂ ਇਸ ਜਗ੍ਹਾ ਦੇ ਵਿੱਚ।
ਬਸ ਤੁਹਾਡਾ ਲਿੰਕ ਸਿਰਫ ਟੂਰਨਾਮੈਂਟ ਤੱਕ ਆ, ਜਦੋਂ ਵਗ ਗਏ ਉਦੋਂ ਭੁੱਲ ਗਏ, ਉਦੋਂ ਬਾਅਦ ਚ?
ਬਾਅਦ 'ਚ ਭੁੱਲ ਜਾਂਦੇ ਨੇ। ਕਲਾ ਨੂੰ ਪਿਆਰ ਕਰਦਾ ਮੈਂ। ਮੈਂ ਚਾਹੁੰਦਾ ਲੋਕਾਂ ਨੂੰ ਹਸਾਉਣਾ, ਆਪਣੇ ਉਸਤਾਦ ਦੀ, ਗੁਰਦੇਵ ਢਿੱਲੋਂ ਜੀ ਦੀ, ਉਹਨਾਂ ਦੀ ਸਿਹਤ ਦੀ ਸ਼ਾਂਤੀ ਮੰਗਦਾ ਵੀ ਇਹ ਸਦਾ ਸੁਖੀ ਰਹਿਣ, ਜਿਨ੍ਹਾਂ ਨੇ ਮੈਨੂੰ ਅੱਡੀ ਅੱਡੀਆਂ ਬੁਲੰਦੀਆਂ ਤੇ ਪਹੁੰਚਾਇਆ। ਗਰੀਬੀ ਤਾਂ ਹੁਣ ਵੀ ਕੱਢਦਾ, ਮੈਂ ਕਹਿ ਨਹੀਂ ਸਕਦਾ ਵੀ ਬਹੁਤ ਤਕੜਾ ਬੰਦਾ, ਪਰ ਮੇਰਾ ਜਿਹੜਾ ਸਾਥ ਦਿੰਦੇ ਨੇ, ਉਹ ਮੈਨੂੰ ਪਤਾ, ਮੇਰੇ ਦਿਲ ਨੂੰ ਪਤਾ ਵੀ ਮੈਨੂੰ ਸਾਥ ਕਿਹੜਾ ਕਿਹੜਾ ਦਿੰਦਾ, ਕਿਹੜਾ ਕਿਹੜਾ ਮੇਰੇ ਨਾਲ ਖੜਦਾ। ਬਾਲੀਵੁੱਡ ਤੋਂ ਲੈ ਕੇ ਸਾਰੇ ਕਿਤੇ ਜਾਇਆ, ਧੱਕੇ ਖਾਇਆ, ਨਹੀਂ ਕਿਸਮਤ ਦਾ ਤਾਲਾ ਖੁੱਲ੍ਹਿਆ। ਮੈਂ ਸੋਚਦਾ ਇਹ ਸਰੋਤਿਆਂ ਦੀ ਬਦੌਲਤ ਹੀ ਖੁੱਲ੍ਹ ਜਾਵੇ, ਵੀ ਉਹਨਾਂ ਦੀ ਬਦੌਲਤ ਖੁੱਲ੍ਹ ਜਾਵੇ ਤਾਂ ਚੰਗੀ ਗੱਲ ਆ ਜੀ।
ਕਿਸੇ ਫਿਲਮਾਂ ਦੇ ਵਿੱਚ ਜਿਵੇਂ ਤੁਸੀਂ ਆਵਾਜ਼ਾਂ ਕੱਢ ਲੈਂਦੇ ਹੋਗੇ, ਜਿਹੜੇ ਮਤਲਬ ਜਿਨ੍ਹਾਂ ਨੇ ਸੁਣਿਆ ਤੁਹਾਨੂੰ ਸਭ ਨੂੰ ਪਤਾ ਹੈਗਾ ਨਾ।
ਹਾਂਜੀ।
ਮਤਲਬ ਕਿਸੇ ਫਿਲਮਾਂ ਦੇ ਵਿੱਚ ਟਰਾਈ ਕੀਤੀ ਹੈ ਜਾਂ ਕਿਤੇ ਹੋਰ ਨਾਟਕ ਦੇ ਥੀਏਟਰ ਦੇ ਵਿੱਚ?
ਨਾ ਜੀ, ਮੈਂ ਨਾਟਕ ਦੇ ਵਿੱਚ ਮਾਸਟਰ ਤਰਲੋਚਨ ਜੀ, ਬੱਬੂ ਮਾਨ ਦੇ ਉਸਤਾਦ ਜੀ ਪੂਰੇ ਹੋ ਗਏ ਸੀ, ਉਹਨਾਂ ਨਾਲ 90 ਦੇ ਵਿੱਚ ਮੈਂ ਕੰਮ ਕਰਦਾ ਰਿਹਾ। ਬੱਬੂ ਮਾਨ ਵੀ ਇੱਕ ਦੋ ਗਾਣੇ ਦਾ ਟਾਈਮ ਲੈਂਦਾ ਹੁੰਦਾ ਸੀ, ਮੈਂ ਬੀਨ ਵਜਾਉਂਦਾ ਹੁੰਦਾ ਸੀ। ਤੇ ਸਾਰੇ ਸਾਡੇ ਥੀਏਟਰ ਦੇ ਜਿੰਨੇ ਵੀ ਕਲਾਕਾਰ ਸੀ ਸਾਰੇ, ਗੁਰਦੀਪ ਜੀ ਤੇ ਮੁਸ਼ਕਾਬਾਦ ਤੋਂ ਤੇ ਹਰਿਆਂ ਤੋਂ ਗੁਰਪ੍ਰੀਤ ਜੀ ਤੇ ਬੱਲੀ ਜੀ, ਵਿਜੇ ਬੱਲੀ ਜੀ, ਇੱਦਾਂ ਜਿਹੜੇ ਮੇਰੇ ਨਾਲ ਜੁੜੇ ਹੋਏ ਸੀ, ਉਹ ਹੁਣ ਵੀ ਮਦਦ ਕਰਦੇ ਨੇ ਥੋੜ੍ਹਾ ਬਹੁਤ।
ਪ੍ਰੋਪਰ ਇਹ ਲਾਈਨ ਦੇ ਵਿੱਚ ਕਦੋਂ ਆਏ? ਮਤਲਬ ਜਿਹੜਾ ਕਹਿੰਦੇ ਆਪਾਂ ਧਾਰ ਕੇ ਚੀਜ਼ ਵੱਲ ਆਉਂਦੇ ਆ ਕਿ ਕਿਸੇ ਵੱਲ, ਪ੍ਰੋਪਰ ਇਹ ਚੀਜ਼ ਵਿੱਚ ਕਦੋਂ ਆਏ, ਕਦੋਂ ਆਵਾਜ਼ਾਂ ਕੱਢਣ ਲੱਗ ਗਏ ਸੀਗੇ? ਛੋਟੇ ਹੁੰਦੇ ਤੋਂ ਜਾਂ ਕਦੋਂ?
ਜਦ ਤੋਂ ਭਾਂਡਿਆਂ ਤੋਂ ਇਹ ਟੂਰਨਾਮੈਂਟ ਸ਼ੁਰੂ ਹੋਏ ਨੇ, ਭਾਂਡਿਆਂ ਤੋਂ ਜਦਾਂ ਹੀ ਲੱਗਿਆ ਹੋਇਆ। ਜਦਾਂ ਹੁਣ ਤਾਂ ਕੀਮਤ ਵੀ ਕਬੱਡੀਆਂ ਦੀ ਬਹੁਤ ਪੈ ਗਈ।
ਸਭ ਤੋਂ ਪਹਿਲੀ ਵਾਰ ਕਿੱਥੇ ਸੀਗਾ, ਕਿੱਥੇ ਆਵਾਜ਼ਾਂ ਕੱਢੀਆਂ ਟੂਰਨਾਮੈਂਟ ਦੇ ਵਿੱਚ?
ਸਭ ਤੋਂ ਪਹਿਲੀ ਵਾਰ ਮੈਂ ਭਾਦਲੇ,
ਭਾਦਲਾ।
ਫਿਰ ਉਹ ਤੋਂ ਬਾਅਦ ਅਲੌੜ, ਅਲੌੜ ਤੋਂ ਮੈਂ ਰਾਤ ਨੂੰ ਹੀ ਦੂਜੇ ਦਿਨ ਭਾਦਲੇ ਗਿਆ, ਪਹਿਲਾਂ ਅਲੌੜ ਗਿਆ। ਅਲੌੜ ਤੋਂ ਫਿਰ ਮੈਂ ਉੱਥੇ ਪ੍ਰਧਾਨ ਸੀ ਸ਼ਿੰਦਾ ਜੀ, ਉਹਨਾਂ ਨੇ ਮੇਰਾ ਮਾਣ ਸਤਿਕਾਰ ਕੀਤਾ, ਇੱਕ ਮੈਨੂੰ ਐਡਾ ਕੁ ਘੋੜਾ ਦਿੱਤਾ। ਤੇ ਫਿਰ ਆ ਗਿਆ ਭਾਦਸੋਂ, ਭਾਦਸੋਂ ਮੈਨੂੰ ਘੜੀ ਤੇ ਪੈੱਨ ਮਿਲਿਆ। ਤੇ ਉਸ ਟਾਈਮ 10-20 ਰੁਪਈਏ ਬਹੁਤ ਹੁੰਦੇ ਸੀ ਤੇ ਉਹਦੇ ਨਾਲ ਗੁਜ਼ਾਰਾ ਕਰ ਲੈਂਦਾ ਸੀ। ਉੱਥੋਂ ਜੱਦਾ ਚੱਲਿਆ ਹੋਇਆ ਬਾਲੀਵੁੱਡ ਦੇ ਜਿੰਨੇ ਵੀ ਐਕਟਰ ਨੇ ਸਾਰਿਆਂ ਦੀ ਮੈਂ ਆਵਾਜ਼ਾਂ ਕੱਢਦਾ ਰਿਹਾ। ਤੇ ਜਿਵੇਂ ਮੇਰਾ ਉਸਤਾਦ ਜੀ ਭਜਨਾ ਅਮਲੀ, ਉਹ ਕਿੱਦਾਂ, "ਵੇ ਮਰ ਜਣਿਆ, ਵੇ ਭਜਨਿਆ, ਵੇ ਮਰ ਜਣਿਆ, ਕੀ ਰੌਲਾ ਪਾਈ ਫਿਰਦਾ ਤੀ?" ਮੈਂ ਕਹਿੰਦਾ, "ਸਾਂਤੀ ਤੂੰ ਰੌਲਾ ਦੱਸ ਰਹੀ ਆਂ, ਸਾਰਾ ਪਿੰਡ ਕਹਿੰਦਾ ਭਜਨਾ ਅਮਲੀ ਡੱਕਾ ਨਹੀਂ ਤੋੜਦਾ, ਭਜਨਾ ਅਮਲੀ ਡੱਕਾ ਨਹੀਂ ਤੋੜਦਾ।" ਮੈਂ ਕਹਿੰਦਾ, "ਸਾਂਤੀ ਸਾਈਕਲਾਂ ਦੀ ਦੁਕਾਨ ਕਰ ਲਈ ਮੈਂ, ਹੁਣ ਹਰੇਕ ਹੀ ਪੈਂਚਰ ਲਵਾਉਣਾ ਆਉਂਦਾ। ਜਿਹੜਾ ਲੀਕ ਹੋ ਜਾਂਦਾ ਪੈਂਚਰ ਸਾਂਤੀ, ਮੈਂ ਥੁੱਕ ਲਾ ਕੇ ਦੇਖਦਾ ਵੀ ਲੀਕ ਤਾਂ ਨਹੀਂ।" ਵੀ ਮਰ ਜਣਿਆ, ਲੋਕ ਤਾਂ ਟਿਊਬ ਨੂੰ ਪਾਣੀ 'ਚ ਤਸਲੇ 'ਚ ਡੁਬਾਉਂਦੇ ਨੇ, ਮੈਂ ਜਿਹੜਾ ਪੈਂਚਰ ਲਵਾਉਣਾ ਆਉਂਦਾ ਉਹਨੂੰ ਡੁਬੋ ਕੇ ਦੇਖਦਾ ਹੁੰਦਾ, ਭਾਈ ਇਹਨੂੰ ਤਾਂ ਨਹੀਂ ਲੀਕ ਹੋ ਗਿਆ। ਤੇ ਏਦਾਂ ਮੈਂ ਲੋਕਾਂ ਨੂੰ ਹਸਾਉਂਦਾ ਰਿਹਾ। ਤੇ ਜਿਵੇਂ ਭਰਾ ਅੱਗੇ VCR ਲੈ ਕੇ, ਵੀਡੀਓ VCR, 10-10 ਰੁਪਈਏ ਲੈ ਕੇ ਫਿਲਮਾਂ ਦੇਖ ਰਹੇ ਹੁੰਦੇ ਸੀ ਜੋਗਰਾਜ ਗੁੱਗੂ ਗਿੱਲ ਦੀ, ਉਦਾਂ ਜੋਗਰਾਜ ਕੀ ਗੱਲ, ਓਏ ਕਿਹੜੀ ਭੂਆ ਕੋਲ ਚੱਲਿਆ, ਲੱਖ ਰੁਪਈਆ ਲਾ ਕੇ ਨੱਚ ਲੋ। ਓਏ ਓਏ ਫੁੱਫੜ ਤਾਂ ਤੇਰਾ ਸਾਹਮਣੇ ਖੜਾ ਓਏ। ਓਏ ਫੁੱਫੜ ਨੂੰ ਦੇਖ ਕੇ ਤਾਣੀਆਂ ਕਿਉਂ ਆਉਣ ਲੱਗੀਆਂ ਮਾਈ ਦੇ ਮੱਖਣਾ? ਏਦਾਂ ਮੈਂ ਡਾਇਲੋਗ ਬੋਲਦਾ ਰਿਹਾ। ਜਿਵੇਂ ਹੁਣ ਗੱਗੂ ਗਿੱਲ ਆ, ਗੱਗੂ ਗਿੱਲ ਤੇ ਜੋਗਰਾਜ ਦੀ ਦੁਸ਼ਮਣੀ ਬਹੁਤ ਤਕੜੀ ਆ ਫਿਲਮਾਂ ਦੇ ਵਿੱਚ। ਉਹ ਗੱਗੂ ਗਿੱਲ, ਓਏ ਗੱਲਾਂ ਨਾਲੇ ਮੈਦਾਨ ਬੰਨ੍ਹੇਗਾ ਕਿ ਕੁਝ ਕਰੇਗਾ ਵੀ ਭੈਣ ਦਿਆ ਵੀਰਾ? ਓਏ ਗੱਲਾਂ ਨਾਲ ਮੈਦਾਨ ਕਦੇ ਜੰਗ ਨਹੀਂ ਜਿੱਤੇ ਜਾਂਦੇ। ਓਏ ਮਾਈ ਦੇ ਮੱਖਣਾ, ਮਿੱਟੀ ਦੇ ਪਾਵਿਆ, ਜਾ ਚਲਿਆ ਜਾ। ਓਏ ਸਾਡੀ ਅੱਖ 'ਚ ਪਾਇਆ ਤਾਂ ਰੜਕਿਆ ਨਹੀਂ ਬੰਦਾ। ਓਏ ਤੂੰ ਜੱਟ ਦੇ ਨਾਲ ਵੈਰ ਲੈਣ ਆ ਗਿਆ। ਹੁਣ ਜੋਗਰਾਜ ਕੀ ਕਹਿੰਦਾ? ਓਏ ਮੈਨੂੰ ਤੇਰਾ ਨਾਂ ਤਾਂ ਦੱਸ, ਤੇਰਾ ਨਾਂ ਕੀ ਆ ਮਾਈ ਦਾ ਮੱਖਣਾ? ਹੁਣ ਗੱਗੂ ਗੱਲ ਕਰਦਾ, ਓਏ ਤੈਨੂੰ ਨਾਂ ਦੱਸ ਦਿੱਤਾ, ਤੈਨੂੰ ਤਾਪ ਚੜ੍ਹ ਜਾਣਾ ਮਾਈ ਦੇ ਮੱਖਣਾ। ਏਦਾਂ ਮੈਂ ਲੋਕਾਂ ਨੂੰ ਹਸਾਉਂਦਾ ਰਿਹਾ ਤੇ ਆਪ ਭਾਵੇਂ ਗਰੀਬੀ ਦੇ ਵਿੱਚ, ਗਰੀਬੀ ਦੀ ਦਲਦਲ 'ਚ ਘੁਸਿਆ ਹੋਇਆ ਤੇ ਕੋਈ ਨਹੀਂ ਬਾਂਹ ਫੜਦਾ, ਨਹੀਂ ਕਿਸਮਤ ਦਾ ਤਾਲਾ ਖੁੱਲ੍ਹਦਾ। ਕੀ ਕਰੀਏ, ਕਿਸਮਤ ਨੂੰ ਦੋਸ਼ ਦੇਈਦਾ ਤੇ ਪੱਲਿਓਂ ਤੇਲ ਪਵਾ ਕੇ ਮੁੜ ਆਈਦਾ। ਮੇਲੇ ਲੱਗਦੇ ਨੇ, ਨਹੀਂ ਲੱਗਦੇ, ਤੇ ਮਨ ਬਹੁਤਾ ਦੁਖੀ ਨਹੀਂ ਕਰੀਦਾ, ਖੁਸ਼ ਜਿਹਾ ਹੀ ਰਹੀਦਾ ਵੀ ਲੋਕਾਂ ਨੂੰ ਖੁਸ਼ ਕਰਦੇ ਹਾਂ, ਆਪ ਵੀ ਖੁਸ਼ ਹੋਣਾ।
ਕਿਸੇ ਸਟਾਰ ਨੇ, ਮੰਨ ਕੇ ਚੱਲੋ ਜਿਵੇਂ ਭਜਨ ਅਮਲੀ ਆ, ਇਸ ਤੋਂ ਬਿਨਾਂ ਕਿਸੇ ਹੋਰ ਨੇ ਬਾਂਹ ਫੜੀ ਕਦੇ? ਕਦੇ ਮਿਲਿਆ ਕੋਈ ਆ ਕੇ? ਜਿਵੇਂ ਕਈ ਵਾਰ ਆਵਾਜ਼ਾਂ ਕੱਢਦੇ ਹੁੰਦੇ ਹੋਗੇ, ਕਈ ਵਾਰ ਜਿਵੇਂ ਪ੍ਰਬੰਧਕ ਦੇ ਪਿੰਡ ਕੋਈ ਉੱਤੋਂ ਸਟਾਰ ਆ ਗਿਆ ਪੰਜਾਬੀ ਫਿਲਮ ਵਾਲਾ, ਉੱਧਰੋਂ ਤੁਸੀਂ ਆਵਾਜ਼ਾਂ ਕੱਢਦੇ ਹੋਵੋ?
ਨਹੀਂ ਜੀ।
ਉਦੋਂ ਕੋਈ ਨਹੀਂ?
ਕੋਈ ਗਰੀਬ ਦੀ ਬਾਂਹ ਫੜਨੇ ਚਾਹੁੰਦਾ ਹੀ ਨਹੀਂ ਹੈਗਾ। ਅੱਜ ਕੱਲ੍ਹ ਤੁਹਾਨੂੰ ਪਤਾ ਫਿਲਮ ਇੰਡਸਟਰੀ 'ਚ ਵੀ ਪੈਸਾ ਚੱਲਦਾ। ਅਗਲਾ ਕਹਿੰਦਾ ਅਸੀਂ ਇਹ ਤੋਂ ਕੀ ਕਰਾਵਾਂਗੇ, ਤੇ ਇਹ ਤਾਂ ਨੰਗ ਮਲੰਗ ਆ, ਇਹਦੇ ਕੋਲ ਕੀ ਆ, ਇਹ ਤਾਂ ਮੇਲਿਆਂ ਮੇਲਿਆਂ ਤੇ ਆਵਾਜ਼ਾਂ ਕੱਢਣ ਵਾਲਾ। ਤੇ ਅੱਜ ਕੱਲ੍ਹ ਪੈਸੇ ਦੀ ਗੱਲ ਆ, ਪੈਸਾ ਚੀਜ਼ ਐਸੀ ਬਣ ਗਈ। ਉਹ ਇੱਕ ਅਕਸ਼ੇ ਕੁਮਾਰ ਦੀ ਫਿਲਮ ਦੇ ਵਿੱਚ ਗਾਣਾ ਆਇਆ ਸੀ, "ਮੈਂ ਪੈਸੇ ਕੀ ਲਗਾ ਦੂੰ ਢੇਰੀ, ਜੇ ਤੂੰ ਹੋ ਜਾਏਂਗੀ ਮੇਰੀ।" ਉਹ ਕੰਮ ਹੈ ਜੀ, ਜਿਹਦੇ ਕੋਲ ਪੈਸਾ ਉਹਦੀ
ਕੋਈ ਸੁਧਾਰ ਹੋਇਆ ਟੂਰਨਾਮੈਂਟਾਂ ਤੇ ਜਾਣ ਨਾਲ? ਡੇਲੀ ਤੁਸੀਂ ਟੂਰਨਾਮੈਂਟਾਂ ਤੇ ਜਾਂਦੇ ਹੋ, ਜਿਵੇਂ ਹੁਣ ਸੀਜ਼ਨ ਚੱਲ ਪਿਆ।
ਹਾਂਜੀ।
ਸੀਜ਼ਨ ਤੋਂ ਬਾਅਦ ਦੇ ਵਿੱਚ ਕੋਈ ਸੁਧਾਰ ਹੁੰਦਾ ਸੀਜ਼ਨ ਦੇ ਵਿੱਚ, ਜਾਂ ਸੀਜ਼ਨ ਤੋਂ ਬਾਅਦ ਕੀ ਕਰਦੇ ਹੋਗੇ?
ਸੀਜ਼ਨ ਤੋਂ ਬਾਅਦ ਤਾਂ ਜੀ ਫੈਕਟਰੀ ਫੈਕਟਰੀ 'ਚ ਲੱਗ ਜਾਈਦਾ। ਵੀ ਜਦੋਂ ਟੂਰਨਾਮੈਂਟ ਮੇਲੇ ਆ ਜਾਂਦੇ, ਫੇਰ ਹਟ ਜਾਈਦਾ, ਫਿਰ ਉਹ ਫੈਕਟਰੀ ਵਾਲੇ ਹਟਾ ਦਿੰਦੇ ਨੇ ਮੈਨੂੰ ਵੀ ਇਹ ਤਾਂ ਆਉਂਦਾ ਹੀ ਨਹੀਂ ਹੈਗਾ ਕੰਮ ਤੇ। ਤੇ ਕੀ ਕਰੀਏ ਯਾਰ, ਇੱਕ ਸਿੱਖਿਆ ਸੀ ਮੈਂ ਕੁਛ ਬਣਨ ਨੂੰ ਵੀ ਕੁਛ ਮਾਂ ਪਿਓ ਦਾ ਨਾਂ ਉੱਚਾ ਚਮਕਾਊਂਗਾ। ਉਧਰ ਮੇਰੀ ਮਦਰ ਬਿਮਾਰ ਰਹਿੰਦੀ ਹੈ, ਮੇਰਾ ਪਿਤਾ ਜੀ ਬਿਮਾਰ ਰਹਿੰਦੇ ਨੇ, ਉਹਨਾਂ ਨੂੰ ਦਵਾਈਆਂ ਜੋਗੇ ਹੀ ਪੈਸੇ ਬਣਦੇ ਨੇ, ਜਾਂ ਜੇ ਵੱਧ ਬਣ ਗਏ, ਚੱਲ ਇੱਕ ਦੋ ਦਿਨ ਦੀ, ਹਫ਼ਤੇ ਦੀ ਦਵਾਈ, 3 ਹਫ਼ਤੇ ਦੀ ਦਵਾਈ, ਇੱਦਾਂ ਗੁਜ਼ਾਰਾ ਕਰਦੇ ਆ। ਇਹ 'ਚ ਕੁਛ ਨਹੀਂ ਹੈਗਾ। ਮੈਂ ਤਾਂ ਆਪਣੇ ਟੱਬਰ ਨੂੰ ਵੀ ਕਹਿਣਾ ਵੀ ਤੁਸੀਂ ਇਹੋ ਜਿਹੇ ਕੰਮ 'ਚ ਨਾ ਪਿਓ ਤੇ ਕੋਈ ਕਾਰੋਬਾਰ ਕਰ ਲਓ। ਇਹ ਤਾਂ ਜਿਹੜਾ ਮੈਨੂੰ ਕੋਹੜ ਲੱਗ ਗਿਆ, ਇਹ ਕੋਹੜ ਬਹੁਤ ਬਹੁਤ।
ਮਤਲਬ ਤੁਸੀਂ ਰਹਿ ਨਹੀਂ ਸਕਦੇ ਇਹ ਚੀਜ਼ ਤੋਂ ਬਿਨਾਂ?
ਨਾ ਜੀ, ਨਾ।
ਟੂਰਨਾਮੈਂਟ ਜਾਣ ਤੋਂ ਬਿਨਾਂ ਤੁਸੀਂ ਰਹਿ ਨਹੀਂ ਸਕਦੇ?
ਚਾਹੇ ਟਾਈਮ ਮਿਲੇ, ਚਾਹੇ ਨਾ ਮਿਲੇ, ਚਾਹੇ ਟੂਰਨਾਮੈਂਟ ਵਾਲਿਆਂ ਦੀ ਗਾਲਾਂ ਹੀ ਖਾ ਕੇ ਆਉਣਾ ਪੈ ਜਾਵੇ, ਜਾਣਾ ਜ਼ਰੂਰ ਆ।
ਪਰ ਜਾਣਾ ਜ਼ਰੂਰ ਹੈ।
ਪਰ ਕਿਸਮਤ ਨੂੰ ਦੋਸ਼ ਦਿੰਦੇ ਵੀ ਤੂੰ ਕਿੱਥੇ ਰੱਖਿਆ, ਲੋਕ ਗੱਡੀਆਂ 'ਚ ਘੁੰਮਦੇ ਨੇ, ਇਹ ਉਰੀ ਫਿਰਦਾ ਹਲੇ।
ਪਰ ਕਬੱਡੀ ਤੋਂ ਕਈ ਬੰਦੇ ਖਾ ਕੇ ਕਬੱਡੀ ਨੂੰ ਮਾੜਾ ਕਹਿੰਦੇ ਹੈਗੇ, ਬਹੁਤ ਬੰਦੇ ਨੇਗੇ। ਕਬੱਡੀ ਨੇ ਤੁਹਾਡਾ ਕੀਤਾ ਯੋਗਦਾਨ ਪੂਰਾ ਮਤਲਬ?
ਮੈਂ ਤੇ ਮਾਲਵਾ ਕਬੱਡੀ ਵਾਲੇ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਮਤਲਬ ਮੈਂ ਇਹ ਨਹੀਂ, ਕਬੱਡੀ ਨੂੰ ਮਾੜਾ ਨਹੀਂ ਕਹਿ ਸਕਦਾ।
ਸਹੀ ਆ।
ਮੈਂ ਤਾਂ ਜ਼ਿੰਦਗੀ 'ਚ ਇਹ ਨਹੀਂ ਕਿਹਾ ਵੀ ਕੋਈ ਨਸ਼ਾ ਕਰਦਾ ਕਬੱਡੀ ਵਾਲਾ ਜਾਂ ਐਂ ਕਰਦਾ। ਮੈਂ ਤਾਂ ਇਹ ਕਹਿੰਦਾ ਜੋ ਕੁਛ ਬਣਿਆ ਮੇਰੀ ਟੂਰਨਾਮੈਂਟਾਂ ਤੇ, ਇਹ ਕਬੱਡੀ ਦੇ ਸਿਰ ਤੇ। ਜਿਹੜੀ ਕਬੱਡੀ ਆ, ਇਹ ਤਾਂ ਜੇ ਤੰਦੂਰ ਕਬੱਡੀ ਦਾ ਗਰਮ ਹੋ ਜਾਂਦਾ, ਅਗਲਾ ਕਹਿੰਦਾ 2 ਮਿੰਟ ਉਹਨੂੰ ਦੇ ਦੇ। ਕੋਈ ਸਮਝਦਾਰ ਹੀ ਕਹੂਗਾ, ਜਿਹਨੇ ਰੱਜਿਆ ਪੁੱਜਿਆ ਹੋਇਆ ਉਹ ਕਹੂਗਾ ਵੀ ਇਹਨੂੰ 2 ਮਿੰਟ ਦੇ ਯਾਰ, ਨਹੀਂ ਤਾਂ ਜੀ ਕਬੱਡੀ ਦੇ ਸਿਰ ਤੇ ਮਕਾਮ ਉੱਥੇ ਹੀ ਆ। ਵੀ ਇਹੀ ਆ ਦੇਵੀ ਦਿਆਲ ਉਹਨੇ ਜਦ ਮੇਲਾ ਕਰਾਉਂਦੇ ਨੇ ਜਾਂ ਟੂਰਨਾਮੈਂਟ ਕਰਾਉਂਦੇ ਨੇ, 1000 2000 ਦੇ ਦਿੰਦੇ ਨੇ, ਉਹ ਤੇ ਜੀ ਖੁਸ਼ ਕਰ ਲਈਦਾ ਵੀ ਸਾਡੇ।
ਕਿਉਂਕਿ ਮੈਂ ਸਵਾਲ ਇਹ ਤਾਂ ਪੁੱਛਿਆ ਗਿਆ, ਕਈ ਬੰਦੇ ਅਕਸਰ ਨਾ ਆਪਾਂ ਦੇਖਦੇ ਹਾਂ, ਪੁਰਾਣੀਆਂ ਇੰਟਰਵਿਊ ਵੀ ਦੇਖੀਆਂ ਨੇਗੀਆਂ, ਕਈ ਬੰਦੇ ਕਬੱਡੀ ਤੋਂ ਖਾ ਕੇ ਕਬੱਡੀ ਨੂੰ ਮਾੜਾ ਕਹਿੰਦੇ ਹੈਗੇ ਨਾ। ਮਤਲਬ ਇੱਕ ਰੇਹੜੀ ਵਾਲੇ ਤੋਂ ਲੈ ਕੇ ਇੱਕ ਪਲੇਅਰ ਤੱਕ, ਕਮੈਂਟੇਟਰ ਤੱਕ, ਬਹੁਤ ਬੰਦਿਆਂ ਦਾ ਘਰ ਕਬੱਡੀ ਤੋਂ ਚੱਲਦਾ।
ਹਾਂਜੀ, ਹਾਂਜੀ, ਬਿਲਕੁਲ, ਹਾਂਜੀ, ਹਾਂਜੀ।
ਮੈਂ ਇਹ ਸਵਾਲ ਤਾਂ ਕਰਕੇ ਪੁੱਛਿਆ ਤੁਹਾਨੂੰ।
ਹਾਂਜੀ, ਇਹ ਐਦਾਂ ਜੀ ਵੀ ਮੈਂ ਤਾਂ ਨਹੀਂ ਕਹਿ ਸਕਦਾ ਕਬੱਡੀ ਨੂੰ ਮਾੜਾ।
ਨਹੀਂ, ਮੈਂ ਕਹਿੰਦਾ ਵੀ ਕਬੱਡੀ ਨੇ ਤੁਹਾਡਾ ਯੋਗਦਾਨ ਪੂਰਾ ਕਰਿਆ ਹੈਗਾ।
ਹਾਂਜੀ, ਹਾਂਜੀ, ਹਾਂਜੀ। ਤੇ ਜਿਹਨੇ ਵੀ ਜਿਵੇਂ ਗੋਪੀ ਉਹਨਾਂ ਨੇ, ਮਾਨਕੀ ਗੋਪੀ, ਜੇ ਸਾਡੇ ਚੋਟੀ ਦਾ ਖਿਲਾੜੀ ਤੇ ਹਰਜੀਤ ਚਹਿਲਾਂ ਜੀ, ਮੈਂ ਜਦੋਂ ਘਰ ਜਾਈਦਾ ਮੈਨੂੰ ਚਾਹ ਪਾਣੀ ਪੁੱਛਦਾ। ਤੇ ਹੋਰ ਮੇਰੇ ਜਿੰਨੇ ਵੀਰ ਨੇ ਕਬੱਡੀ ਦੇ ਆਸ਼ਿਕ ਨੇ, ਜਿੰਨੇ ਉਹ ਕਾਮਲੇ ਸਿੱਧਰੇ ਨੇ, ਉਦਾਂ ਹੀ ਮੈਂ ਆਸ਼ਿਕ, ਜਿਵੇਂ ਉਹ ਆਸ਼ਿਕ ਨੇ ਕਬੱਡੀ ਦੇ, ਉਦਾਂ ਹੀ ਮੈਂ ਆਸ਼ਿਕ ਆ ਕਬੱਡੀ ਦਾ। ਮੈਂ ਜ਼ਿੰਦਗੀ 'ਚ ਕਬੱਡੀ ਨੂੰ ਕਦੇ ਮਾੜਾ ਨਹੀਂ ਕਿਹਾ ਵੀ ਕਬੱਡੀ ਇੱਕ ਐਸੀ ਚੀਜ਼ ਆ, ਅੱਗੇ ਤਾਂ ਮੂੰਹ 'ਚ ਕਬੱਡੀ ਕਬੱਡੀ ਕਰਦੇ ਸੀ, ਉਹ ਖਤਮ ਹੀ ਹੋ ਗਈ। ਤੇ ਹੁਣ ਤਾਂ ਇਹ ਆ ਵੀ ਰੈਫਰੀ ਸੀਟੀ ਮਾਰਦਾ, ਕਬੱਡੀ ਕਿਸੇ ਦੇ ਮੂੰਹ 'ਚ ਦਿਖਾ ਦਿਓ ਕਿਸੇ ਦੇ ਹੈਗੀ।
ਕਬੱਡੀ ਦੇ ਵਿੱਚ ਕਿੰਨਾ ਕੁ ਫਰਕ ਦੇਖਦੇ ਹੋ ਤੁਸੀਂ? ਕਹਿੰਦੇ ਵੀ ਮੈਂ ਜਦੋਂ ਛੋਟੇ ਨਾਮ ਹੁੰਦੇ ਸੀਗੇ ਉਦੋਂ ਤੋਂ ਕਬੱਡੀ ਨਾਲ ਜੁੜਿਆ ਹੈਗਾ, ਅੱਜ ਕਬੱਡੀ ਦੇ ਵਿੱਚ ਲੱਖਾਂ ਰੁਪਈਆ ਆ ਗਿਆ, ਕਰੋੜਾਂ ਰੁਪਈਆ ਆ ਗਿਆ, ਕਿੰਨਾ ਫਰਕ ਆ ਉਹ ਟਾਈਮ ਦੇ ਤੇ ਹੁਣ ਦੇ ਟਾਈਮ ਦਾ? ਪਲੇਅਰਾਂ ਦਾ ਕਿੰਨਾ ਫਰਕ ਹੈਗਾ?
ਪਲੇਅਰਾਂ ਦਾ ਵੀ ਫਰਕ ਆ, ਦੇਸਾਂ ਪਰਦੇਸਾਂ 'ਚ ਚਲੇ ਗਏ। ਜਿਹੜੇ ਪੁਰਾਣੇ ਪਲੇਅਰ ਸੀ, ਉਹ ਸਾਰੇ ਬਾਹਰ ਆਪਣੇ ਸੈਟਿੰਗ ਹੋ ਗਏ ਤੇ ਬਾਹਰ ਸੈਟਿੰਗ ਹੋ ਗਏ। ਜਿਹੜੀ ਗਰੀਬੀ ਦਾ ਮਾਰ ਆ, ਜਿਵੇਂ ਗੇਜਾ ਜੀ ਆ, ਜਿੰਦਰਾ ਜੀ ਆ ਤੇ ਹੋਰ ਰਾਜਾ ਜੀ ਆ, ਰਾਜਾ ਧਨੌਰੀ ਜੀ, ਤੇ ਇਹੋ ਜਿਹੇ ਜਿਹੜੇ ਪਲੇਅਰ ਨੇ, ਕੋਚ ਨੇ, ਉਹਨਾਂ ਨੂੰ ਮੈਂ ਹਿੰਮਤ ਕਰਦਾ ਵੀ ਜਿਹੜੇ ਗਰੀਬ ਕਬੱਡੀ ਦੇ ਪਲੇਅਰ ਨੇ ਉਹਨਾਂ ਨੂੰ ਚੱਕੋ ਤੇ ਉਹਨਾਂ ਦੀ ਹੈਲਪ ਕਰੋ। ਜਿਵੇਂ ਗੇਜਾ ਵਿਚਾਰਾ ਸੀਟੀ ਮਾਰਦਾ ਸਾਰੀ ਉਮਰ, ਜਿਵੇਂ ਬੱਸ 'ਚ ਸੀਟੀ ਮਾਰਦੇ ਹੁੰਦੇ ਨੇ, ਇੱਦਾਂ ਰਹਿ ਗਿਆ। ਤੇ ਮੈਂ ਇਹ ਵੀ ਸਮਝਦਾ ਵੀ ਗੇਜੇ ਨੂੰ ਕਈ ਵਾਰੀ ਪੁੱਛਦਾ ਹੁੰਦਾ, ਗੇਜੇ ਤੇਰਾ ਕਿਸੇ ਕਬੱਡੀ ਨੇ ਘਰ ਪੂਰਾ ਕੀਤਾ? ਕਹਿੰਦਾ ਨਹੀਂ ਯਾਰ, ਹਲੇ ਸੰਘਰਸ਼ ਚੱਲ ਰਿਹਾ।
ਕਿਉਂਕਿ ਸਭ ਦਾ ਇੱਕ ਲੰਬਾ ਸੰਘਰਸ਼ ਆ ਨਾ, ਕਈਆਂ ਨੂੰ ਕਬੱਡੀ ਬਹੁਤ ਛੇਤੀ ਮਿਲ ਜਾਂਦੀ, ਕਿਸਮਤ ਹੁੰਦੀ ਆ ਉਹ।
ਹਾਂ ਹਾਂ ਜੀ, ਹਾਂਜੀ, ਉਹ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਕਬੱਡੀ ਸਭ ਲਈ ਇੱਕੋ ਆ, ਪਰ ਹਰ ਇੱਕ ਬੰਦੇ ਦੀ ਆਪੋ ਆਪਣੀ ਕਿਸਮਤ ਆ ਗਈ।
ਇਹ ਕਬੱਡੀ ਮਾੜੀ ਨਹੀਂ, ਕਬੱਡੀ ਨੂੰ ਦਾਗ ਲਾਉਣੇ ਵਾਲੇ ਜਿਹੜੇ ਹੋਰ ਨੇ, ਅੰਦਰ ਬੈਠੇ ਨੇ, ਅੰਦਰੋਂ ਜੱਟ ਵੀ ਬੈਠੇ ਨੇ ਘੂਚਣੇ ਚ ਲੁਕੇ ਹੋਏ, ਉਹ ਕਬੱਡੀ ਨੂੰ ਮਾੜਾ ਕਹਿੰਦੇ ਨੇ।
ਕਬੱਡੀ ਮਾੜੀ ਨਹੀਂ ਹੈਗੀ, ਸਹੀ ਗੱਲ।
ਕਬੱਡੀ ਸਾਡੀ ਮਾਂ ਤੇ ਕਬੱਡੀ ਰਹੂਗੀ ਤੇ ਕਬੱਡੀ ਸਾਡੇ ਪੰਜਾਬ ਨੂੰ ਬਹੁਤ ਕੁਛ ਦੇ ਕੇ ਗਈ।
ਕਿਉਂਕਿ ਭਲਵਾਨੀ ਤੇ ਕਬੱਡੀ ਸਾਡੇ ਗੁਰੂਆਂ ਨੇ ਚਲਾਈ ਹੋਈ ਆ।
ਮੈਂ ਕਹਿੰਦਾ ਜੀ, ਮੈਂ ਭਲਵਾਨੀ ਤੇ ਹੈ ਆਪਣੇ ਅਨੰਦਪੁਰ ਸਾਹਿਬ ਗੁਰੂਆਂ ਨੇ ਭਲਵਾਨੀ ਕੀਤੀ ਆ, ਉੱਥੇ ਕਬੱਡੀ ਪੈਦਾ ਕੀਤੀ ਆ। ਤੇ ਮਤਲਬ ਸਾਡਾ ਜਿਹੜਾ ਮੇਰਾ ਪੁੱਤਰ ਵੀ ਆ, ਉਹ ਵੀ ਮੈਂ ਭਲਵਾਨੀ 'ਚ ਪਾਇਆ ਹੋਇਆ।
ਓਕੇ।
ਤੇ ਮੈਂ ਕਹਿੰਦਾ ਵੀ ਕੁਛ ਬਣੇ ਤੇ ਇੱਦਾਂ।
ਕਿੰਨੀ ਕੁ ਦੂਰ ਤੱਕ ਚਲੇ ਜਾਂਦੇ ਹੋਗੇ, ਜਿਵੇਂ ਆਪਣੇ ਇਲਾਕੇ ਦੇ ਵਿੱਚ ਰਹਿੰਦੇ ਹੋ ਜਾਂ ਕਿਤੇ?
ਨਹੀਂ ਨਹੀਂ, ਮੈਂ ਬੰਬਾ ਕਲਕੱਤੇ ਤੱਕ ਜੀ।
ਅੱਛਾ,
ਹਾਂਜੀ, ਚਾਹੇ ਟੂਰਨਾਮੈਂਟ ਮੈਨੂੰ ਪਤਾ ਲੱਗ ਜਾਵੇ ਇੰਨੇ ਦਿਨਾਂ ਦਾ, ਮੈਂ ਬੰਬੇ ਵੀ ਚਲੇ ਜਾਂਦਾ, ਕਲਕੱਤੇ ਵੀ।
ਗਏ ਹੋ ਪਹਿਲਾਂ ਕਦੇ?
ਹਾਂਜੀ ਹਾਂਜੀ, ਮੈਂ ਕ੍ਰਿਕਟ ਦੇ ਵੀ ਦੇਖਣ ਗਿਆ ਤੇ ਧੋਨੀ ਧੋਨੀ ਸੋਨੀ ਉਹਨੇ ਸਾਰੇ ਦੇਖੇ ਨੇ। ਜਿਵੇਂ ਕਲਕੱਤੇ ਦੇ ਵਿੱਚ ਹੁੰਦਾ ਮੈਚ ਹੁੰਦੇ ਨੇ, ਇੱਦਾਂ ਬੰਬੇ ਦੇ ਵਿੱਚ ਹੁੰਦੇ ਨੇ ਮੈਚ। ਆ ਪਿੱਛੇ ਜੇ ਹੁਣ ਸਾਰੇ ਗਏ ਨੇ ਪਲੇਅਰ, ਮੈਂ ਵੀ ਗਿਆ ਹੋਇਆ ਸੀ ਉੱਥੇ ਦੇਖਣ। ਤੇ ਮੈਂ ਬਾਲੀਵੁੱਡ 'ਚ ਧੱਕੇ ਪਹਿਲਾਂ ਵੀ ਬੰਬੇ 'ਚ ਖਾਸੇ ਧੱਕੇ ਖਾਇਆ ਜੀ ਬਹੁਤ। ਮੈਂ ਐਕਟਰ ਬਣਨ ਗਿਆ ਸੀ, ਮੈਂ ਕਮੇਡੀ ਕਲਾਕਾਰ ਬਣਨ ਗਿਆ ਸੀ, ਪਰ ਕਿਸਮਤ ਨੇ ਸਾਥ ਨਹੀਂ ਦਿੱਤਾ।
ਤੁਹਾਡਾ ਸਾਥ ਸਿਰਫ ਇੱਕ ਕਬੱਡੀ ਨੇ ਦਿੱਤਾ ਗਾ।
ਇਹ ਕਬੱਡੀ ਨੇ ਸਾਥ ਦਿੱਤਾ।
ਸੰਘਰਸ਼ ਚੱਲਦਾ ਪਰ ਸਾਥ ਕਬੱਡੀ ਦੇ ਰਹੀ ਹੈਗੀ।
ਹਾਂ, ਕਬੱਡੀ ਸਾਥ ਦੇ ਰਹੀ ਆ। ਜਿਹੜਾ ਕਬੱਡੀ ਦੇ ਵਿੱਚ ਰੁੱਝਿਆ ਹੋਇਆ, ਜਿਹੜਾ ਕਬੱਡੀ ਦਾ ਕੋਚ ਕਹਿੰਦਾ ਵੀ ਮੈਂ ਮਿੱਟੀ ਨਾਲ ਮਿੱਟੀ ਹੋਣਾ ਹੋ ਕੇ ਮੈਂ ਉਰੋਂ ਕਬੱਡੀ ਸਿੱਖੀ ਆ, ਉਹਨਾਂ ਨੇ ਮੇਰਾ ਇਹ ਕਬੱਡੀ ਦਾ ਦੇਣ ਨਹੀਂ ਦੇ ਸਕਦੀ। ਕਬੱਡੀ ਚੀਜ਼ ਹੀ ਐਸੀ ਆ ਉਹ।
ਜਾਂਦੀ ਵਾਰ ਨੂੰ ਕੀ ਕਹੋਗੇ ਦਰਸ਼ਕਾਂ ਨੂੰ, ਹਨਾ, ਜੋ ਤੁਹਾਨੂੰ ਦੇਖਦੇ ਆ ਜਾਂ ਪਿੰਡਾਂ ਦੀਆਂ ਕਮੇਟੀਆਂ ਨੂੰ? ਸਾਡੇ ਵੱਲੋਂ ਤਾਂ ਇਹੀ ਬੇਨਤੀ ਹੈ ਕਿ ਜ਼ਰੂਰ 2 ਮਿੰਟ 5 ਮਿੰਟ ਦਿਆ ਕਰੋ, ਕਿਉਂਕਿ ਇਹਨਾਂ ਦਾ ਵੀ ਘਰ ਕਬੱਡੀ ਤੋਂ ਹੀ ਚੱਲਦਾ ਗਾ, ਸਾਰਿਆਂ ਦਾ ਘਰ ਕਬੱਡੀ ਤੋਂ ਹੀ ਚੱਲਦਾ ਗਾ।
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਜਿੰਨੇ ਵੀ ਪ੍ਰਬੰਧਕ ਨੇ ਵੀ ਇਸ ਗਰੀਬ ਦੀ ਸੁਣ ਲਿਆ ਕਰੋ।
ਕੀ ਕਹਿਣਾ ਚਾਹੋਗੇ ਤੁਸੀਂ?
ਮਾੜੇ ਮੋਟੇ ਜਿਹਾ 150 ਬਣ ਜਾਂਦਾ, ਉਹੀ ਮਾਂ ਦੀ ਦਵਾਈ ਆ ਜਾਂਦੀ ਆ। ਮੈਂ ਝੂਠ ਨਹੀਂ ਬੋਲਦਾ, ਉਹਦੇ ਸੂਰਜ ਮੱਥੇ ਲੱਗਦਾ, ਉਹ ਖੁਦਾ ਮੇਰਾ ਵਾਹਿਗੁਰੂ ਮੱਥੇ ਲੱਗਦਾ ਵੀ ਸਾਡਾ ਸਿਹਤ ਕਾ ਮਾਂ ਬਾਪਾਂ ਦੀ ਲੋੜ ਨਹੀਂ ਹੈਗੀ। ਜਿੰਨੇ ਵੀ NR ਕਹਿ ਦਿੰਦੇ ਨੇ ਫੋਨ 'ਤੇ ਵੀ ਤੇਰਾ ਅਸੀਂ ਤੇਰੀ ਹੈਲਪ ਕਰਾਂਗੇ, ਕਰਦਾ ਕੋਈ ਹੈ ਨਹੀਂ। ਪਰ ਇਹੀ ਕਹਿਣਾ ਵੀ ਜੋ ਮੇਰਾ ਘਰ ਪਾਲਿਆ ਤੇ ਕਬੱਡੀ ਨੇ ਪਾਲਿਆ, ਕਬੱਡੀ ਓ ਰਹੂਗੀ ਮੇਰਾ। ਮੈਂ ਜਦੋਂ ਸੋਚ, ਮੈਂ ਦਿਲ ਦੇ ਅਰਮਾਨ ਲਈ ਬੈਠਾ ਹੁੰਦਾ ਵੀ ਜਦੋਂ ਮੈਂ ਕਿਸੇ ਬਾਹਰ NRI ਵੀਰ ਦੇ ਮੈਨੂੰ ਝੁੰਗੀ ਵੀ ਪਾਤੀ, ਉਹ ਤੇ ਵੀ ਕਬੱਡੀ ਪਲੇਅਰ ਲਿਖਾਉਣਾ, ਕਬੱਡੀ ਤੋਂ ਸ਼ੁਰੂ ਕਰਨਾ ਘਰ ਵੀ ਇਹ ਕਬੱਡੀ ਵਾਲਾ।
ਹੁਣ ਘਰ ਬਣਿਆ ਹੋਇਆ ਹੈਗਾ?
ਹਾਂ ਜੀ, ਕੁਛ ਮੇਰੇ ਵੀਰਾਂ ਨੇ ਮਦਦ ਕੀਤੀ ਆ, ਬਾਹਰਲੇ ਵੀਰਾਂ ਨੇ, ਇੱਕ ਦੋ ਖਾਨ ਪਏ ਹੋਏ ਨੇ।
ਸੋ ਇਹ ਸੀ ਸਾਡੇ ਨਾਲ ਸਾਡੀ ਖੇਡ ਕਬੱਡੀ ਦੇ ਵਿੱਚ ਅਕਸਰ ਹੈ ਨਾ ਗਰਾਊਂਡਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਆਵਾਜ਼ਾਂ ਕੱਢਦਾ ਵੀਰ। ਅੱਜ ਇਹਨਾਂ ਨਾਲ ਗੱਲਬਾਤ ਕਰੀ ਤੇ ਇਹਨਾਂ ਦੀ ਬੇਨਤੀ ਆ ਗਈ ਇੱਕ, ਤੁਸੀਂ ਸੁਣੀ ਲਈ ਸਾਰਿਆਂ ਨੇ। ਜ਼ਰੂਰ ਇਦਾਂ ਦੇ ਮਤਲਬ ਜੋ ਗਰਾਊਂਡ ਲੈਵਲ ਦੇ ਬੰਦੇ ਹੁੰਦੇ ਨੇ, ਉਹਨਾਂ ਦਾ ਜ਼ਰੂਰ ਸਾਥ ਦਿਆ ਕਰੋ, ਕਿਉਂਕਿ ਆਪਣੇ 10-20 ਨਾਲ, 100-50 ਨਾਲ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਪਰ ਇਹਨਾਂ ਦਾ ਇੱਕ ਇਹ ਹੁੰਦਾ ਗਾ ਵੀ ਦਵਾਈ ਸਰਦਾ ਜਾਂ ਕੁਛ ਹੋਰ ਹੈ ਨਾ, ਰਾਸ਼ਨ ਆ ਜਾਂਦਾ ਗਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਇਹਨਾਂ ਦਾ ਜੀਵਨ ਇੱਕ ਥੋੜ੍ਹਾ ਸਫਲ ਹੋ ਜਾਂਦਾ ਗਾ। ਤੇ ਸਾਥ ਜ਼ਰੂਰ ਦਿਆ ਕਰੋ, ਸਾਡੀ ਇੰਨੀ ਕੁ ਬੇਨਤੀ ਹੈ ਸਾਰੀਆਂ ਕਲੱਬਾਂ ਨੂੰ, ਸਾਰੇ NRI ਵੀਰਾਂ ਨੂੰ, ਸਾਰੇ ਪ੍ਰਬੰਧਕਾਂ ਨੂੰ।
ਕਬੱਡੀ ਚੈਨਲ ਨੂੰ ਮੈਂ ਪ੍ਰਣਾਮ ਸਾਰਿਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।